ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲਓ ਬਾਈ, ਅੱਜ ਸਵੇਰ ਦੇ ਹੀ ਲੱਗੇ ਹੋਏ ਗੰਨੇ ਨੂੰ ਪਾਣੀ ਲਾਉਣ, ਤੇ ਹੁਣ ਵਿਹਲੇ ਹੋਏ ਤੇ ਤੇ ਲੱਗਿਆ ਹੋਇਆ ਸਤਵੀਰ ਬਾਈ, ਜਿਹੜੀ ਆਪਾਂ ਨੇ ਪਿੱਛੇ ਇੱਕ ਵੀਡੀਓ ਪਾਈ ਦੀ ਟਰੈਕਟਰ ਦੀ arjun ਦੀ, ਤੇ ਉਹਦੇ ਨਾਲ ਕਣਕ ਬੀਜਣ ਲੱਗਿਆ ਹੋਇਆ, ਤੇ ਦਿਖਾਉਂਦੇ ਆ ਤੁਹਾਨੂੰ ਸੁਪਰ। ਲਓ ਬਾਈ, ਆਹ ਟਰੈਕਟਰ ਦੀ ਪਾਈ ਤੀ ਆਪਾਂ ਨੇ ਵੀਡੀਓ ਵੀ ਲਿਆਂਦਾ। ਚਲੋ ਬਾਈ, ਹੋਰ ਬਾਈ ਮੈਨੂੰ ਲੱਗਦਾ ਬੰਦ ਹੁੰਨੇ ਜਿਹੜੇ ਹਿਸਾਬ ਨਾਲ ਸਤਵੀਰ ਪੇਚਕਸ ਲੱਗਿਆ ਹੋਇਆ ਚਲਾਉਣ ਰੇਹ ਵਾਲੇ।
ਰੇਹ ਵਾਲੇ ਪੋਰਾਂ ਨੇ ਤੰਗ ਕਰ ਲੈਣਾ ਅੱਜ ਇਹ। ਗਿੱਲਾ ਗੁੱਲਾ ਰੇਹ ਪੈ ਜਾਂਦਾ ਬਾਈ, ਫਿਰ ਉਹਦੇ ਨਾਲ ਇਹ ਬਸ ਜਾਮ ਹੋ ਜਾਂਦੇ ਆ ਇਹ। ਉਹ ਦੂਆ ਵਧੀਆ ਜਗਾੜ ਜਾ ਬਾਈ, ਜਿਹੜਾ ਉੱਪਰ ਜਾਲੀ ਜੀ ਵਾਲਾ ਵੀ ਉਹੀ ਰੇਹ ਥੱਲੇ ਜਾਵੇ, ਨਹੀਂ ਥੱਲੇ ਵਿੱਚ ਡਲੀ ਡੁਲੀ ਆ ਜਾਂਦੀ ਆ, ਉਹ ਜਾਮ ਕਰ ਦਿੰਦੀ ਆ। ਇਹ ਪਹਿਲਾਂ ਬਾਈ ਉਹ ਉੱਥੇ ਲਾ ਕੇ ਗੇੜਾ ਸੀ ਸਾਫ਼ ਕਰਿਆ, ਪਹਿਲਾਂ ਇੱਕ ਉੱਥੇ ਖਾਲੀ ਗੇੜਾ ਲਾਇਆ, ਇਹਨੂੰ ਸਾਫ਼ ਕਰਿਆ। ਬਾਕੀ ਦੁਬਾਰਾ ਦੇਖਦੇ ਜੇ ਬਣ ਜਵੇ ਗੱਲ। ਐਗਰੀ ਜ਼ੋਨ ਆਇਆ ਥੋੜਾ ਜਿਹਾ ਬਾਈ, ਇਹਦਾ ਤੰਗ ਕਰਦਾ, ਡਾਇਆ ਪੈਂਦਾ ਨਹੀਂ।
ਆਇਆ
ਇਹ ਗਿੱਲਾ ਗੁੱਲਾ ਪਾਇਆ ਪਿਆ ਨਾ ਪਹਿਲਾਂ ਕਦੀ
ਕਿੱਦਾਂ ਦਾ ਡਾਇਆ ਪਾਇਆ ਕਿੱਦਾਂ ਡਾਇਆ ਪਾਇਆ ਵਾ।
ਹੈ। ਹਾਂ ਬਾਬੇ, ਉਹਦੇ ਕਰਕੇ ਹੁੰਦਾ ਇਹ ਕਿ ਪਹਿਲਾਂ ਆ ਵੀ ਜਿਹੜਾ ਉੱਪਰਲੇ ਇਹ ਲਾ
ਦੂਰ ਤੇ ਪਤਾ ਲੱਗ ਜਾਂਦਾ ਪੋਰ ਬੰਦ ਦਾ, ਦੂਰ ਤੇ ਪਤਾ ਲੱਗ ਜਾਂਦਾ ਪੋਰ ਬੰਦ ਦਾ, ਨੇੜੇ ਪਤਾ ਨਹੀਂ ਲੱਗਦਾ।
ਹੈ। ਹਾਂ ਨਾ, ਜਿਹੜੇ ਟਾਇਰ ਆ ਇਹ ਇਹ ਉਹ ਆ ਜਿਹੜੇ ਪਵਾ ਕੇ ਲਿਆ ਟਿਊਬਲੈਸ ਨਾ, ਰਿਲਾਇੰਸ ਦੇ ਟਿਊਬਲੈਸ ਆ, ਟਿਊਬਲੈਸ ਕੰਪਨੀ ਵੱਲੋਂ ਤਾਂ ਨਹੀਂ ਆਉਂਦੇ ਟਿਊਬਲੈਸ।
ਹਾਂ ਹਾਂ, ਅਲਾਇੰਸ ਦੇ ਆ। ਨਾ, ਕੰਪਨੀ ਵਾਲੇ ਤੇ ਐਮ ਆਰ ਐਫ ਦੇ ਦੇ ਆ।
ਅੱਛਾ,
ਨਵਾਂ ਸ਼ਹਿਰ ਪਵਾ ਕੇ ਲਿਆਂਦੇ ਤੇ।
ਨਵਾਂ ਸ਼ਹਿਰ, ਨਵਾਂ ਸ਼ਹਿਰ ਕਹਿੰਦਾ ਦੱਸਦਾ ਤਾਂ ਮਨਜੋਗੀ ਇੰਨਾ ਕਿੱਥੇ ਹੁਣ ਯਾਦ ਰਹਿੰਦਾ। ਆਹ ਵੀਰੇ ਪੁਰਾਣਿਆਂ ਨੂੰ ਨਹੀਂ ਹੈਗੀ ਹੈ ਨਾ, ਆਹ ਜਿਹੜੇ ਆ ਬਾਹਰ ਲਾਇਆ ਪਿਆ ਪੈਪ ਇੱਕ ਹਨਾ ਪੋਰ ਤੇ ਆ ਪਿੱਛੇ ਗਿਆ ਗੇਅਰ ਬਕਸਾ ਇਹ।
ਕਿਆ ਨਾ, ਪੁਰਾਣਿਆਂ ਨੂੰ ਸਿੱਧੇ ਪੋਰ ਤੇ ਆ। ਇੱਧਰਲੀ ਸਾਈਡ ਗੇਅਰ ਬਕਸਾ, ਤੇਲ ਵਾਲਾ ਆਉਣ ਲੱਗ ਗਿਆ ਹੁਣ ਵੀ।
ਹਾਂ, ਆਹ ਚੀਜ਼ ਆਉਣ ਲੱਗੀ ਬਾਈ। ਬਾਈ ਜੀ, ਬਾਈ ਜੀ, ਆਹ ਜਿਹੜੀ ਆਹ ਵਾਲੀ ਹੈ ਨਾ,
ਚੱਕ ਦੇ।
ਕੁਛ ਨਹੀਂ, ਆਹ ਵਾਲੀ।
ਗਿੱਲਾ ਬਹੁਤ ਆ ਅਜੇ ਵੀ ਇਹ, ਪਤਾ ਨਹੀਂ ਇੱਧਰ ਹੀ ਲੱਗੀ ਆਹ। ਠੀਕ ਆ,
ਹੁਣ ਕਿਤੇ ਨਹੀਂ ਜੰਮੇ ਆਉਣੀ ਕਣਕ।
ਹਾਂ ਜੰਮੇ ਆਉਣੀ ਆ ਤਾਂ ਚਾਹੀਦੀ ਗਿੱਲਾ ਨਾਲੇ।
ਨਾਲੇ ਹੁਣ ਵੀ ਹੋਸ਼ੀ ਜੀ ਕਰ ਲਈ ਥੋੜੀ ਜੀ
ਹਾਂ, ਉੱਥੇ ਤੇਰੀ ਬਹੁਤ ਟਾਈਮ ਲੈ ਕੇ ਨਿਕਲੀ ਆ।
ਤੇ ਗਿੱਲ ਦਾ ਚੱਕਰ ਦਾ।
ਹਾਂ, ਗਿੱਲ ਦਾ ਚੱਕਰ ਥਾ ਉੱਥੇ। ਬਾਕੀ ਬਾਈ ਸ਼ਾਮ ਦਾ ਟਾਈਮ ਹੋ ਗਿਆ, ਇਹਨੂੰ ਲਾਉਣਾ ਆਪਾਂ ਨੇ ਬਾਈ ਹੁਣ ਪਾਣੀ। ਅੱਜ ਹੋ ਗਈ ਉੱਨੀ, ਮੰਨ ਲਓ ਵੀ ਪੰਦਰਾਂ ਦਿਨ ਹੋ ਗਏ, ਪੰਜ ਦਿਨ ਛੇ ਦਿਨ ਤੱਕ ਲਾ ਦੇਣਾ ਆਪਾਂ ਨੇ ਇਹਨੂੰ ਪਾਣੀ। ਸਿਆੜ ਤਾਂ ਬਾਈ ਸਾਰੇ ਜੰਮੇ ਹੋਏ ਆ, ਕੋਈ ਹੋਵਾ ਜਿੱਥੇ ਕਣਾਹ ਪਰਾਲੀ ਹੈ ਨਾ, ਇਹ ਨਹੀਂ ਹੈਗੀ ਜਿਕਣਾ ਆਹ ਜਿੱਥੇ ਇਹ ਪਾਣੀ ਲੱਗੇ ਤੇ ਜੰਮੇ ਆਉਣੀ। ਆ ਦੇ ਪਈ ਨਿਕਲੇ ਆਉਣੀ ਇਹ ਬਾਈ, ਪਾਣੀ ਲੱਗੇ ਤੇ ਬਾਅਦ ਸਾਰੀ ਨਿਕਲ ਆਉਣੀ। ਬਾਕੀ ਆ ਵੀ ਆਪਾਂ ਨੇ ਅੱਠ ਸੌ ਛੱਬੀ ਬੀਜਿਆ ਇੱਥੇ, ਸਤਵੀਰ ਨੇ ਵੀ ਅੱਠ ਸੌ ਛੱਬੀ ਉਹ ਬੀਜਿਆ। ਇਹ ਬਾਈ ਉਹੀ ਜ਼ਮੀਨ ਆ ਜਿਹੜੀ ਕਲਰ ਵਾਲੀ ਤੀ, ਤੁਹਾਨੂੰ ਵੀਡੀਓ ਪਾਈ ਤੀ ਮੈਂ ਵੀ ਕਲਰ ਵਾਲੀ। ਬਹੁਤ ਵੀਰਾਂ ਨੇ ਕਿਹਾ ਵੀ ਇੱਕਣਾ ਹੋ ਜਾਂਦਾ ਹੈ, ਇੱਕਣਾ ਹੋ ਜਾਂਦਾ ਕਲਰ, ਲੇਜ਼ਰ ਮਰਾਓ। ਲੇਜ਼ਰ ਵੀਰੇ ਇਹਨੂੰ ਪਿਛਲੇ ਵਾਰ ਮਰਾਇਆ ਤਾਂ। ਪਾਣੀ ਦੀ ਥੋੜੀ ਜਿਹੀ ਥੋੜੀ ਜਿਹੀ ਨਾ ਜ਼ਮੀਨ ਵੀਰੇ ਐਤਕੀ ਧਾਨ ਲੱਗੇ ਆ, ਥੋੜੀ ਜਿਹੀ ਭੁੱਖੀ ਜਿਹੀ ਰਹੀ ਆ ਜ਼ਮੀਨ, ਉਹਦੇ ਕਰਕੇ ਤਾਂ ਹੁਣ ਹੌਲੀ ਹੌਲੀ ਬਣ ਜਾਣਾ। ਆਹ ਦੇਖੋ ਆਹ ਕਿੰਨਾ ਖੇਤ ਗਿੱਲਾ ਏ, ਆਹ ਹਜੇ ਵੀ ਸੁੱਕਾ ਹੈ, ਦੇਖ ਲਓ ਉੱਥੇ ਹਜੇ ਵੀ ਸੁੱਕ ਬੋਲਦੀ ਆ। ਆਹ ਗਿੱਲਾ ਜ਼ਿਆਦਾ। ਬਾਕੀ ਅੱਠ ਸੌ ਛੱਬੀ ਬੀਜ ਬੀਜ ਤਾਂ ਤੇ ਨਵਾਂ ਲਿਆਂਦਾ ਬਾਈ ਐਤਕੀ ਇਹਨਾਂ ਨੇ, ਟਰੈਕਟਰ ਵੀ ਨਵਾਂ ਲਿਆਂਦਾ, ਸੁਪਰ ਸੀਡਰ ਵੀ ਨਵਾਂ ਲਿਆਂਦਾ। ਕਿਰਾਇਆ ਕਰਿਆ ਸੱਤਰ ਅੱਸੀ ਕਿੱਲੇ ਬੀਜ ਤੇ ਹੁਣ ਤੱਕ। ਬਾਕੀ ਆਹ ਕਰਿਆ ਤਾਂ ਡੈਮੋ ਬਾਈ, ਪੋਰ ਖਾਲੀ ਕਰੇ ਤੇ ਸਾਫ਼ ਕਮਾ ਕੇ। ਬਾਕੀ ਆਹ ਬੀਜ ਬੀਜਿਆ ਬਾਈ ਅੱਠ ਸੌ ਅੱਠ ਸੌ ਛੱਬੀ। ਠੀਕ ਆ। ਆਹ ਗੱਲ ਕਰਦੇ ਆਪਾਂ ਉਦੋਂ ਕਲਰ ਵਾਲੀ ਰੌਣੀ ਕਰਿਆ ਹੋਇਆ ਖੇਤ। ਬਾਕੀ ਕਣਕਾਂ ਬਾਈ ਬਹੁਤ ਵਧੀਆ ਜੰਮੀਆਂ ਹੋਈਆਂ ਸਭ ਦੀਆਂ। ਉਹ ਦੇਖ ਕੇ ਆਉਣੀ, ਉਹ ਨਹੀਂ ਆਪਾਂ ਹਜੇ ਤੱਕ ਹੇਠਾਂ ਗਏ ਜਿੱਦਣ ਦੀ ਬੀਜੀ ਆ। ਦੂਰ ਤੋਂ ਹੀ ਸਾਈਡ ਦੇਖ ਲੈਂਦੇ ਆ ਵੀ ਜੰਮੀ ਹੋਈ ਵਧੀਆ। ਬਾਈ ਇਹਨਾਂ ਨੇ ਪੋਰਾਂ ਤੰਗ ਪੋਰਾਂ ਨੇ ਤੰਗ ਕਰ ਲਿਆ ਇਹਨਾਂ ਨੂੰ, ਹੁਣ ਫੇਰ ਸਫਾਈ ਚੱਲਦੀ ਆ। ਗਿੱਲੇ ਰੇਹ ਦਾ ਆਹੀ ਸਮੱਸਿਆ, ਇਹਦੇ ਗਿੱਲਾ ਰੇਹ ਪਾ ਦਿੰਦੇ ਆਪਾਂ। ਆ ਆ ਗਿਆ ਬਾਈ ਉਹ ਖੇਤ ਜਿਹਦੇ ਆਪਾਂ ਨੇ ਪੂੰਛਾਂ ਵੀ ਤੇ ਚੱਕੀਆਂ। ਦੇਖੋ ਐਂ ਦਿਖਦੀਆਂ ਵਿੱਚੇ ਵਾਹ ਹੋ ਗਈਆਂ, ਕਹਿੰਦੇ ਘੱਟ ਜੰਮੀਆਂ, ਐ ਜੰਮੀ, ਸਭ ਲੋਟ ਆ ਜਾਣੀ।
ਮੱਕੀ ਆ ਬੂਟਿਆਂ 'ਚ ਬੀਜੀ ਹੋਈ ਆ ਆਪਾਂ ਤੇ ਪਹਿਲਾਂ ਦੀ ਆ ਇਹ। ਪੱਤਾ ਇੱਕਣਾ ਤੰਗ ਕਰ ਲੈਂਦਾ। ਆਹ ਦੇਖੋ ਬਾਈ, ਅਗੇਤੀ ਬੀਜਤੀ ਕਣਕ, ਆਹ ਦੇਖੋ ਕਿਹੜੇ ਹਿਸਾਬ ਪੱਤਾ ਪਿਆ ਇੱਕਣਾ, ਫਿਰ ਉਹ ਚੱਕਰ ਪੈ ਜੇ ਕਰਦਾ ਬਈ। ਕਣਕ ਨੂੰ ਥੋੜਾ ਜਿਹਾ ਨੁਕਸਾਨ ਹੈ ਇਹਦਾ। ਇੱਕ ਹੈ ਬੂਟੇ ਬਹੁਤ ਸੰਘਣੇ ਆ। ਕਣਕ ਤਾਂ ਵਧੀਆ ਜੰਮੀ ਪਈ ਬਈ। ਆਹ ਤੇ ਆਹ ਰਦੇ ਦਾ ਚੱਕਰ ਪੈ ਰਿਹਾ, ਇਹ ਵੀ ਜੰਮ ਰਿਹਾ। ਪਾਣੀ ਲੱਗੇ ਤੇ ਇਹਨੇ ਪ੍ਰੋਪਰ ਜੰਮਿਆ ਹੁਣ ਐਨ ਪ੍ਰੋਪਰ। ਬਾਕੀ ਆ ਬਾਈ ਇੱਧਰ ਸੁਖਜੀਤ ਨੇ ਲਸਣ ਲਾਇਆ ਹੋਇਆ, ਸੁਖਜੀਤ ਨੇ ਇਹ, ਪਰ ਦੂਈ ਸਪਰੇਅ ਕਰੀ ਤੀ ਆ, ਫੇਰ ਜੰਮਿਆ ਵਿੱਚ ਹੈ ਤਾਂ। ਚਲੋ ਧਾਨੇ ਆ ਇਹ, ਇਹ ਲਸਣ ਲਾਇਆ ਹੋਇਆ ਬਹੁਤ ਵਧੀਆ ਜੰਮਿਆ ਹੋਇਆ। ਇਹ ਬਾਈ ਇਹਨਾਂ ਨੇ ਗੱਡਿਆ ਨਹੀਂ ਹੈਗਾ, ਕੇਰਿਆ ਹੋਇਆ। ਇਹ ਤੁਸੀਂ ਸ਼ਾਇਦ ਦੇਖਿਆ ਹੋਵੇ ਬਿੰਦਰ ਦੀ ਵੀਡੀਓ 'ਚ, ਕੇਰਿਆ ਹੋਇਆ ਇਹਨਾਂ ਨੇ, ਇਹ ਲਾਇਆ ਨਹੀਂ ਹੈਗਾ ਜਿੱਕਣ ਆਪਾਂ ਉਹ ਲਾਉਨੇ ਆ ਪੋਥੀਆਂ। ਬਾਕੀ ਆ ਜਿੱਥੇ ਜਿੱਥੇ ਜ਼ਿਆਦਾ ਪਰਾਲੀ ਤੇ ਉੱਥੇ ਆਹ ਕੰਮ ਹੋਇਆ ਪਿਆ, ਕਿਤੇ ਦੋ ਤਿੰਨ ਜਗ੍ਹਾ ਆਏ ਬਸ। ਆਹਾ ਇਹਨੂੰ ਮਾਸੜ ਕਹੀ ਗਿਆ ਵੀ ਇੱਥੇ ਜੰਮੀ ਨਹੀਂ, ਜੰਮੀ ਨਹੀਂ। ਬਾਕੀ ਆਹ ਖੇਤ ਪੂਰਾ ਗਿੱਲਾ ਤਾਂ ਤਾਂ ਹੀ ਰੋੜੇ ਜਿਹੇ ਬਣੇ ਹੋਏ ਆ। ਬਾਕੀ ਕਣਕ ਤਾਂ ਸਾਰੀ ਜੰਮੀ ਪਈ ਵਧੀਆ, ਇੱਕ ਨੰਬਰ। ਬਾਕੀ ਸੂਰਜ ਵੀ ਚੱਲਿਆ, ਇਹ ਸਿਆਲ 'ਚ ਥੋੜਾ ਜਿਹਾ ਘੱਟੇ ਦਿਖਦਾ ਹੁੰਦਾ। ਲਓ ਜੀ, ਇਹ ਵੀ ਵਧੀਆ ਪੰਦਰਾਂ ਦਿਨ ਦੀ ਹੋ ਗਈ। ਬਾਕੀ ਦੇਖਦੇ ਹਾਂ, ਇਹਨੂੰ ਪਾਣੀ ਲਾ ਦੇਣਾ ਆਪਾਂ ਨੇ ਵੀਹ ਤਰੀਕ ਤੱਕ। ਇੱਕ ਹੋਰ ਆ ਬਾਈ, ਅੱਜ ਧਾਨ ਨਹੀਂ ਜੰਮੇ ਹੈ ਹੇਠਲੇ ਖੇਤ 'ਚ। ਇਹਨੂੰ ਦੋ ਵਾਰ ਆਉਣੀ ਕਰਿਆ ਆਪਾਂ ਨੇ, ਧਾਨ ਨਹੀਂ ਜੰਮਿਆ ਕਿ ਉੱਪਰ ਬਹੁਤ ਧਾਨ ਜੰਮੇ ਹੋਏ ਆ। ਆ ਸੁਖਜੀਤ ਰਾਂ ਦੇ ਬਹੁਤ, ਇਹਨਾਂ ਨੇ ਵੀ ਉਹੀ ਸਪਰੇਅ ਕਰੀ ਆ ਵੀ ਕੱਖ ਵਾਲੀ। ਇੱਥੇ ਧਾਨ ਨਹੀਂ ਜੰਮਿਆ ਕਿ ਆਪਾਂ ਨੇ ਹੋ ਸਕਦਾ ਰੀਜਨ ਇਹ ਗਿਰੀ ਹੋਈ ਦੀ ਨਾਲੇ ਬਾਈ ਸਾਰੀ ਉਹ ਜੀਰੀ ਕਣਕ ਕਣਕੇ ਆ। ਬਾਕੀ ਬਾਈ ਘੰਟਾ ਹੋ ਗਿਆ ਘੱਟੋ ਘੱਟ ਆਇਆ ਨੂੰ, ਪਹਿਲਾਂ ਸਾਫ਼ ਕਰੇ ਪੋਰ ਤਾਂ ਰੇਹ ਗਿਰਨ ਲੱਗਿਆ, ਹੁਣ ਫੇਰ ਨਹੀਂ ਚੱਲ ਰਿਹਾ। ਜਿਹੜੀ ਗਰਾਰੀ ਆਉਂਦੀ ਆ ਉਹ ਉਹਨਾਂ 'ਚ ਫਸਿਆ ਪਿਆ ਰਹਿ ਗਿਆ, ਸੁੱਕ ਕੇ ਸਾਲਾ ਪੱਥਰੇ ਬਣ ਜਾਂਦਾ ਉਹਦਾ। ਉਹਦੇ ਕਰਕੇ ਗਰਾਰੀ ਪ੍ਰੋਪਰ ਕੰਮ ਕਰ ਨਹੀਂ ਰਹੀ।
ਬਾਕੀ ਆ ਗਿਆ ਬਾਈ ਜਵਾ ਆ ਦੇ ਇੱਕਣਾ ਖੱਡਾਂ ਇਹ। ਕਈ ਬਾਈਆਂ ਨੇ ਕਹਿਣਾ ਇੱਕਣਾ ਪੈਰ ਨਹੀਂ ਮਾਰੀਦਾ, ਔਰ ਬਾਈ ਵੱਜ ਜਾਂਦਾ, ਹੁਣ ਕਿਆ ਕਰੀਏ। ਬਾਕੀ ਜਿੱਥੇ ਜਿੱਥੇ ਪਾਣੀ ਜਾਈ ਜਾਂਦਾ ਬਾਈ, ਉੱਥੇ ਉੱਥੇ ਆਈ ਜਾਂਦੀਆਂ ਖੱਡਾਂ। ਲਿਫਾਫੇ ਕਰਕੇ ਇਹਨਾਂ ਨੇ ਆਦੇ ਲਿਫਾਫਾ ਟੁੱਕਿਆ ਹੋਇਆ ਚੂਹੇ ਨੇ। ਗਲੀਆਂ ਕੱਢੀਆਂ ਹੋਈਆਂ, ਲਿਫਾਫਾ ਊਂ ਨਹੀਂ ਲੀਕ ਹੋਇਆ ਕਿਸੇ ਪਾਸੇ ਤੇ। ਚੂਹੇ ਨੇ ਹੀ ਥੋੜਾ ਜਿਹਾ ਕਰ ਲਿਆ ਕੰਮ ਇਹਦਾ। ਬਾਕੀ ਬਾਈ ਦੇਖਦੇ ਆ ਕਦ ਤੱਕ ਰਹਿੰਦੀ ਲਾਈਟ। ਬਾਕੀ ਦੂਏ ਨੂੰ ਕੱਲ੍ਹ ਨੂੰ ਲਾਉਂਗੇ ਅਠੱਤੀ ਨੂੰ, ਇਹਨੂੰ ਅੱਜ ਲਾ ਦੇਣਾ ਅਠਾਰਾਂ ਨੂੰ। ਬਾਕੀ।